ਉਹ ਗੱਲ ਵੱਖਰੀ ਆ।
ਹਾਂ ਬਈ, ਕਿੱਦਾਂ ਕਿੱਦਾਂ ਚੱਲਦਾ, ਸਾਰਾ ਕੁਝ ਚੱਲਦਾ ਹੈ।
ਹੁਣ ਕਰਨ ਨੂੰ ਅਸੀਂ 10-12 ਉੱਧਰ ਖੜਿਆ, 10-12 ਉੱਧਰ ਖੜਿਆ, ਘੇਰਨ ਨੂੰ ਅਸੀਂ ਘੇਰ ਲਈਏ।
ਤੁਸੀਂ ਕਹਿ ਰਹੇ ਸੀਗੇ, ਇੱਕ ਮਿੰਟ, ਤੁਸੀਂ ਕਹਿ ਰਹੇ ਸੀਗੇ
ਅਸੀਂ ਕਾਹਤੋਂ ਨਹੀਂ ਘੇਰੇ? SHO ਸਾਹਿਬ ਨੇ ਕਿਹਾ ਮੈਂ ਧਰਨੇ ਤੇ ਗਿਆ ਹੋਇਆ, ਤੁਸੀਂ ਗੱਲ ਕਰ ਲਓ, ਨਹੀਂ ਬਣਦੀ ਫਿਰ ਮੇਰੇ ਕੋਲ ਆ ਜਾਓ।
ਉੱਥੇ ਗਏ ਹੋਏ ਨੇ ਧਰਨੇ, ਧਰਨੇ ਤੇ ਗਏ ਹੋਏ ਨੇ,
ਹੁਣ ਅਸੀਂ ਥਾਣੇ 'ਚ ਆਏ ਆ।
ਹੁਣ ਧਰਨੇ ਤੇ ਹੀ ਚੱਲੇ ਆ ਅਸੀਂ ਵੀ, SHO ਸਾਹਿਬ ਕੋਲੇ ਚੱਲੇ ਆ ਅਸੀਂ, ਰਿਪੋਰਟ ਲਿਖਾਉਣੀ ਆ ਇਹਨਾਂ ਦੇ
ਉਹ ਕਹਿੰਦੇ ਅਸੀਂ ਧਰਨੇ ਤੇ ਆ, ਫੋਨ ਤੇ ਗੱਲ ਹੋਈ ਆ ਸਾਡੀ। ਹਾਂ
ਧਰਨਾ ਗਏ ਹੋਏ ਨੇ ਉੱਥੇ ਖੰਨੇ।
ਖਿਲਾਫ। ਸਿੱਧੀ ਗੱਲ ਆ।
ਇਹਦਾ ਚਲਾਨ ਕਰੋ ਜੀ ਮੋਟਰਸਾਈਕਲ ਦਾ।
ਕੋਈ ਨਹੀਂ ਕਰਦਾ
ਚਲਾਨ ਕਰੋ ਕਹਿੰਦਾ।
ਕਰੋ ਕਰੋ, ਸਾਡੇ ਸਾਹਮਣੇ ਲਾਈਵ ਕਰੋ, ਲਾਈਵ ਚੱਲ ਰਿਹਾ ਸਾਰਾ ਕੁਝ।
ਇਹ ਦੇਖੋ ਜੀ, ਦੇਖੋ ਰੌਲਾ ਨਹੀਂ ਪਾਉਂਦੇ।
ਐਦਾਂ ਥੋੜਾ ਦੇਖੋ, ਜੋ ਬਣਦਾ ਨਾ ਕਾਨੂੰਨ ਸਾਰਿਆਂ ਲਈ ਇੱਕੋ ਜਿਹਾ,
ਤੁਸੀਂ ਵੀ ਸਰਦਾਰ ਹੋ,
ਆ ਫਿਰ ਵੀਰ ਨਾਲ ਵੀ, ਵੀਰ
ਕੋਈ ਉਹ ਨਹੀਂ ਹੈਗਾ।
ਅਸੀਂ ਵੀ ਸਰਦਾਰ ਆ।
ਵਾਸਤੇ ਵੀ ਹੈਗਾ ਹੀ ਆ, ਵਾਸਤੇ ਵੀ ਹੈਗਾ ਹੀ ਆ।
ਇੱਕ ਮਿੰਟ ਚੁੱਪ, ਮੇਰੀ ਇੱਕ ਮਿੰਟ ਚੁੱਪ ਚੁੱਪ।
ਤੇਰਾ ਚਲਾਨ ਹੋਇਆ, ਤੂੰ ਤਾਂ ਰੌਲਾ ਪਾ, ਤੇਰੇ ਜਾਮੇ ਦੇ ਆਵਾਜ਼ ਪਤਾ
ਦੇਖੋ
ਚਲਾਨ ਤਾਂ ਨਹੀਂ ਇਹ, ਮੇਰੀ ਗੱਲ ਸੁਣ, ਚਲਾਨ ਹੋ ਗਿਆ ਜੀ, ਅਸੀਂ ਕਰਨੇ ਸਾਰਾ ਕੁਝ ਹੱਲ ਕਰ ਲਿਆ ਜੀ।
ਸਾਰੇ ਸ਼ਹਿਰ 'ਚ ਸੁਣਦੀ। ਹੁਣ ਠੀਕ ਨਹੀਂ ਤਾਂ ਫਿਰ
ਮੈਂ ਤੁਹਾਡੀ ਗੱਲ ਸਮਝਦਾ, ਪਤਾ ਕੀ ਗੱਲ ਆ
ਇਹ ਵੀਰ ਨੇ ਕਿਹਾ,
ਇਹ
ਵੀਰੇ,
ਕਹਿੰਦਾ ਤੂੰ
ਜੇ ਅਸਲੀ ਗੱਲ ਦਾ ਚੱਕਰ ਹੋਰ ਹੈ।
ਆਸ਼ਕੀ ਕਰ ਲੈਣਾ
ਸਾਨੂੰ ਉਹ
ਯਾਰ ਸਾਨੂੰ ਉਦੋਂ ਵੀ ਅੱਗ
ਓਏ ਕੱਲ
ਇਹਦੀ ਗੱਡੀ ਤੇ
ਬਹੁਤ ਲੱਗੀ ਹੋਈ ਸੀਗੀ।
ਮੇਰੀ ਗੱਲ ਸੁਣ ਲੈ, ਤੁਹਾਡਾ
ਦੇਖੋ ਅਸੀਂ ਸਾਰੇ
ਇਹਨੂੰ ਕਦੇ ਰੋਕਿਆ?
ਕਿਹੜਾ ਮੋਟਰਸਾਈਕਲ ਹੈ?
ਵਰਤਦੇ ਹੋ ਨਾ ਤੁਸੀਂ, ਸਾਰਿਆਂ ਨਾਲੇ ਵਰਤਦੇ ਹੋ ਸਾਡੇ।
ਇਹ 15 ਸਾਲਾਂ ਹੀ ਹੁੰਦਾ, ਇਹ 92 ਮਾਡਲ ਮੋਟਰਸਾਈਕਲ ਲਈ ਫਿਰਦੇ
ਤੁਸੀਂ
ਮੇਰਾ ਬ੍ਰਦਰ ਕਹਿੰਦਾ ਮੈਂ ਨਹੀਂ
ਫਿਰ ਉਹ
ਤੁਸੀਂ ਚਲਾਨ ਕਰਤਾ ਸੱਤ ਵਚਨ ਚਲਾਨ ਦਾ ਸਾਨੂੰ ਦੁੱਖ ਹੀ ਨਹੀਂ ਕਿੰਨੇ ਦਾ ਆਊ ਕਿੰਨੇ ਦਾ।
ਸਾਰਾ ਕੁਝ ਮੈਂ ਮੰਨ ਲਿਆ ਸਾਡੀ ਗੱਲ, ਦੁੱਖੇ ਨਹੀਂ ਸਾਨੂੰ ਕੋਈ ਗੱਲ ਦਾ।
ਮੈਂ ਗੱਡਖਾਨਾ ਰੋਜ਼ ਖਿੱਚਦਾ ਫਿਰ।
ਸਾਡੇ ਪਰਚੇ ਚੱਲਦੇ, ਸਾਨੂੰ ਉਹਦਾ ਦੁੱਖ ਨਹੀਂ ਗਾ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਦੇਖੋ ਮੇਰੀ ਗੱਲ, ਤਿੰਨ ਪਰਚੇ ਪਹਿਲਾਂ ਮੇਰੇ ਤੇ ਚੱਲਦੇ, ਇੱਕ ਹੋਰ
ਤੁਸੀਂ ਤਾਂ ਬਗੈਰ ਤੋਂ
ਦਲ ਪੰਥ ਦੀ ਸਾਡੇ ਕੋਲ
ਚੱਲਦੇ, ਕੋਈ ਚੱਕਰ ਨਹੀਂ।
ਓਏ ਸਾਨੂੰ ਨਹੀਂ ਯਾਰ
ਜਥੇਦਾਰੀ ਆ।
ਹਾਂ
ਇੱਕ ਮਿੰਟ ਚੁੱਪ
ਇਹ ਗੱਲਾਂ ਦਾ,
ਬਸ ਸਾਨੂੰ ਇਹ
ਯਾਰ, ਗੱਲ
ਤੁਸੀਂ ਤਾਂ ਸਾਡੇ ਤੇ ਆਣ ਕੇ
ਚਲਾਨ ਤਾਂ ਬਹੁਤ ਦੂਰ ਦੀ ਗੱਲ ਆ।
ਇੱਕ ਮਿੰਟ।
ਦਬਾਅ ਪਾਉਣ ਲੱਗੇ ਹੋਏ ਆ।
ਨਹੀਂ ਨਹੀਂ, ਦਬਾਅ ਪਾਉਣ ਵਾਲੀ ਗੱਲ ਨਹੀਂ।
ਇਹ ਕੋਈ ਏਦਾਂ ਦੀ ਗੱਲ ਨਹੀਂ ਬਾਬਾ।
ਦਬਾਅ ਪਾਉਣ ਵਾਲੀ ਉਹ ਗੱਲ ਹੈ, ਹੋਰ ਕੀ ਆ।
ਨਹੀਂ ਨਹੀਂ,
ਇੱਕ ਗੱਲ ਸੁਣੋ, ਗੱਲ ਸੁਣੋ, ਤੁਹਾਡੀ ਗੱਡੀ ਘੁੰਮਦੀ ਆ, ਤੁਹਾਡਾ ਪੁਲਿਸ ਵਾਲਾ ਘੁੰਮਦਾ, ਸਾਡੇ ਕੋਲ ਦਲ ਪੰਥ ਦੀ ਜਥੇਦਾਰੀ ਆ।
ਅਸੀਂ ਤੁਹਾਡੀ
ਆਪਣਾ YouTube ਖੋਲੋ ਤੇ ਦੇਖੋ ਸਾਨੂੰ ਕਿੰਨੀਆਂ ਜਥੇਦਾਰੀ ਮਿਲੀ ਆ। ਸਾਡਾ ਰਸੂਕ ਆ, ਅਸੀਂ ਬਲੈਰੋ ਲੈ ਕੇ ਘੁੰਮਦੇ ਆ,
ਵਧੀਆ ਗੱਲ ਆ, ਅਸੀਂ ਕਿਹੜੇ ਕਹਿੰਦੇ ਤੁਹਾਡੇ ਜਦੋਂ ਤੁਸੀਂ
ਤੁਸੀਂ ਐਂ ਦੱਸੋ, ਮੇਰੀ ਗੱਲ ਸੁਣ ਬਾਬਾ, ਤੇ ਤੇਰੀ ਗੱਡੀ ਤੇ ਕਦੇ ਤੈਨੂੰ ਹੱਥ ਮਾਰਿਆ?
ਅਸੀਂ ਸਿਰਫ ਦੁਨੀਆ। ਹਾਂ, ਮੈਂ ਤੇਰੀ ਗੱਲ ਯਾਰ ਸਹੀ ਵੀਰੇ, ਮੈਂ ਤੈਨੂੰ ਕਹਿੰਦਾ ਹੀ ਨਹੀਂ
ਕਦੇ ਮੈਨੂੰ ਦੱਸ। ਆਹ ਤਾਂ ਇਹ ਤਾਂ ਹੁਣ ਮੰਨ ਲਓ ਬਿਨਾਂ ਨੰਬਰ ਵਾਲਾ ਰੋਕਦਾ, ਸਾਨੂੰ ਕੀ ਪਤਾ ਤੁਹਾਡਾ ਬੰਦਾ,
ਯਾਰ, ਉਹ ਗੱਲ ਆ ਖੜਾ, ਸਾਨੂੰ ਇਹ ਗੱਲ ਦਾ
ਸਾਨੂੰ
ਸਾਨੂੰ ਕੀ ਪਤਾ।
ਗੁੱਸਾ ਨਹੀਂ।
ਇਹਦਾ ਚਲਾਨ ਕੱਟਤਾ
ਇਹ ਬੰਦੇ ਨੂੰ
ਬਾਈ 2 ਮਿੰਟ ਮੇਰੀ
ਸੀ ਬਿਨਾਂ ਨੰਬਰ
ਕਹਿਤਾ
ਗੱਲ ਸੁਣ,
ਤੋਂ ਹੈਗਾ, ਆਰਸੀ ਹੈਗੀ ਆ,
ਆਸ਼ਕੀ ਕਰਤੀ ਨਾ, ਇਹ ਨਾ ਕਹੋ ਯਾਰ।
ਯਾਰ ਉਦਣ ਇਹਨੇ ਤੁਹਾਨੂੰ ਕਿਹਾ, ਉਦਣ ਕਹਿੰਦੇ ਆ
ਕੈਮਰੇ ਦੇ 207 ਬੰਦ ਕਰ ਦੋ।
ਉਦਣ ਉਹ ਬੰਦੇ ਨੇ ਸਾਨੂੰ ਘੇਰਿਆ, ਕਿਹੜਾ ਸੀ ਯਾਰ ਉਹ ਮੁੰਡਾ?
ਥਾਪਰ ਵੀ ਕਹਿੰਦਾ ਮੈਨੂੰ, ਕਹਿੰਦਾ ਤੂੰ ਅੰਦਰ ਨਾ ਜਾਈਂ। ਥਾਪਰ ਵੀ ਆ ਉਹ ਮੇਰੇ ਪਿਓ ਦੇ ਬਰਾਬਰ ਆ, ਉਹ ਕਹਿੰਦਾ ਤੂੰ ਅੰਦਰ ਨਹੀਂ ਜਾਣਾ ਹੈਗਾ।
ਅਸੀਂ ਲੜਨਾ ਥੋੜੀ ਆ ਯਾਰ, ਲੜਨਾ ਆ, ਲੜਨੇ ਵਾਲੇ ਤਾਂ ਅਸੀਂ ਹੈ ਹੀ ਨਹੀਂ। ਵੀਰ ਕਹਿੰਦੇ ਵੀਰ ਕਹਾਉਣੇ ਵਾਲੇ ਬੰਦੇ।
ਨਹੀਂ ਨਹੀਂ, ਆ ਹੁਣ ਅਸੀਂ ਆਏ ਆ, ਇਹ ਸਾਡੀ ਉਹ ਆ।
ਚਲੋ ਕੋਈ ਨਹੀਂ,
ਫਿਰ ਮੈਂ ਮੇਰਾ ਬ੍ਰਦਰ ਵੀ ਇਹਨਾਂ ਨੂੰ ਮਿਲਿਆ
ਇੱਧਰ ਕੁੜੀਆਂ ਵਾਲੇ।
ਤੁਸੀਂ ਇੱਕ ਮਿੰਟ ਚੁੱਪ ਰਹਿ।
ਬੜਾ।
ਦੇਖੋ ਯਾਰ ਵੀਰੇ, ਬੇਨਤੀ ਆ ਸਾਡੀ, ਸਾਡਾ ਕੋਈ ਬੰਦਾ ਗਲਤ ਆ, ਉਹਨੂੰ ਇੱਕ ਵਾਰ ਵਾਰਨਿੰਗ ਦੇ ਦਿਓ, ਦੂਜੀ ਵਾਰ ਚਲਾਨ ਕੱਟ ਦਿਓ।
ਤੁਹਾਨੂੰ ਮੈਨੂੰ ਐਂ ਦੱਸ ਬਾਬਾ, ਮੇਰੀ ਗੱਲ ਸੁਣੋ, ਉਦਣ
ਮੇਰੀ ਗੱਲ ਸੁਣੋ, ਬੇਨਤੀ ਆ ਪਹਿਲਾਂ, ਅੱਜ ਤੋਂ ਬਾਅਦ
ਪਹਿਲੀ ਗੱਲ ਤਾਂ ਤੁਸੀਂ ਨਾ,
ਰੋਕਿਆ ਸੀ ਮੁੰਡਾ ਇਹ,
ਇਹ ਨਾ ਕੰਮ
ਅਸੀਂ ਤਾਂ ਕਹੀ
ਉਦਣ ਇਹ ਬਾਣੇ 'ਚ ਸੀ।
ਹੋਵੇ ਤੁਸੀਂ ਸਾਡੇ ਸਿੰਘ ਨੂੰ ਘੇਰ ਕੇ ਕਹੋ ਆਸ਼ਕੀਆਂ ਕਰ ਦਿਓ।
ਪਹਿਲਾਂ ਬਾਣੇ ਵਾਲ ਤਾਂ ਵੈਸੇ ਹੀ ਨਹੀਂ ਰੋਕਦੇ।
ਬੇਨਤੀ ਆ,
ਸਹੀ ਗੱਲ ਆ।
ਕੋਈ ਕਹਿੰਦਾ ਹੀ ਨਹੀਂ ਹੈਗਾ, ਬਾਣੇ
ਠੀਕ ਆ, ਉਦਣ ਬਾਣੇ 'ਚ ਨਹੀਂ ਸੀ
ਸਾਨੂੰ ਤਾਂ ਆਉਣੀ ਵਾਲੀ ਕੋਈ ਕਹਿੰਦਾ।
ਵਾਲੇ ਤੋਂ ਕਹਿੰਦਾ ਹੀ ਨਹੀਂ ਕੋਈ।
ਇਹ ਵੀਰ, ਬਾਣੇ 'ਚ ਹੁੰਦਾ, ਇਹਨੂੰ ਕਦੇ ਹੱਥ ਮਾਰਿਆ?
ਦਲ ਪੰਥ ਅਰਬਾ ਖਰਬਾ ਦੀ ਗੱਡੀ ਆ ਉਹ, ਮੇਰੀ ਤਾਂ ਗੱਡੀ ਹੈ ਨਹੀਂ ਨਾ, ਮੇਰੇ ਕੋਲ ਗੱਡੀ ਹੈਗੀ ਆ, ਮੈਨੂੰ ਤਾਂ ਮਿਲੀ ਹੋਈ ਆ, ਮੇਰੇ ਕੋਲ ਕੋਈ ਕਾਗਜ਼ ਪੱਤਰ ਨਹੀਂ, ਆਰਸੀ ਨਹੀਂ, ਕੁਛ ਨਹੀਂਗਾ, ਸਾਰਾ ਕੁਝ ਆਨਲਾਈਨ ਪਿਆ ਉਹਨਾਂ ਦਾ। ਉਹ ਕਹਿੰਦੇ ਆਨਲਾਈਨ ਦਿਖਾ, ਜੇ ਤੇਰਾ ਕੋਈ ਚਲਾਨ ਮਾਰਦਾ ਸਾਡੇ ਕੋਲ, ਅਸੀਂ ਭਰ ਦਾਂਗੇ, ਆਪੇ ਦੇਖਾਂਗੇ। ਕਦੇ ਦਲ ਪੰਥ ਦੀ ਗੱਡੀ ਦੇਖੀ ਆ ਤੁਸੀਂ ਥਾਣੇ ਖੜੀ ਆ?
ਦੇਖੋ, ਜਿਹੜਾ ਆਨਲਾਈਨ ਚਲਾਨ ਆ ਹਜੇ ਕੋਈ ਉਹ ਨਹੀਂ ਹੋਇਆ, ਪਰ
ਮੈਨੂੰ
ਉਹ ਮੈਂ ਤੁਹਾਡੀ ਗੱਲ
ਚਲੋ
ਐਂ ਦੱਸ, ਕਦੇ ਤੁਹਾਨੂੰ
ਸਮਝਦਾ,
ਫਿਰ ਵੀ ਅਸੀਂ ਤੁਹਾਡੇ
ਹੱਥ ਮਾਰਿਆ? ਜੇ ਤੁਹਾਡੇ ਬਾਣੇ 'ਚ
ਬਸ ਤੁਹਾਨੂੰ
ਨਹੀਂ ਰੋਕਦੇ ਕੋਈ ਨਹੀਂ ਰੋਕਦਾ।
ਨਹੀਂ ਤਾਂ ਕਰਦੇ ਆ ਤਾਂ ਇਹ।
ਬੇਨਤੀ ਆ ਵੀ ਸਾਡੇ ਸਿੰਘ ਨੂੰ ਨਾ ਘੇਰਿਓ, ਹੱਥ ਬੰਨ ਕੇ ਬੇਨਤੀ, ਜੇ ਕੋਈ ਗਲਤ ਆ।
ਸਿੰਘ ਚਲੋ ਜੇ ਸਿੰਘ ਉਹੀ ਗੇੜੇ ਹੀ ਮਾਰਦਾ ਫਿਰੀ ਜਾਊਗਾ ਫਿਰ ਤਾਂ ਰੋਕਣਾ।
ਮੇਰੀ ਗੱਲ ਸੁਣੋ, ਫਿਰ ਕਾਗਜ਼ ਕਮ ਸੇ ਕਮ ਨੰਬਰ ਹੋਵੇ।
ਨਾ ਨਾ ਨਾ, ਗੇੜਾ ਕੋਈ ਨਹੀਂ ਮਾਰੂਗਾ,
ਗੇੜਾ ਕੋਈ ਨਹੀਂ ਮਾਰਦਾ ਸਾਡੇ ਚ
ਹਾਂ,
ਗੇੜਾ ਨਹੀਂ ਕੋਈ ਵੀ ਮਾਰੂਗਾ।
ਕੋਈ ਬੰਦਾ।
ਸਾਡੀ ਗੱਡੀ ਇੱਕ ਬਲੈਰੋ, ਉਹ ਘੁੰਮਣੀ ਉਹ ਘੁੰਮਣੀ ਆ,
ਤੁਸੀਂ ਕਦੇ ਦੇਖਿਆ ਸਾਨੂੰ?
ਤੁਹਾਨੂੰ ਤਾਂ
ਤੁਸੀਂ ਅੱਜ ਮਿਲੇ ਹੋ ਮੈਨੂੰ।
ਉਹ ਦਲ
ਦੇਖਿਆ ਹੀ ਨਹੀਂ ਹੈਗਾ।
ਫੇਰ ਅਸੀਂ ਕਦੇ ਕਿਸੇ
ਪੰਥ ਦੀ ਗੱਡੀ ਆ, ਉਹ ਅਸੀਂ ਸਾਡਾ ਗੇੜਾ ਉਹਦਾ।
ਮੈਂ ਤਾਂ ਕਿਸੇ ਨੂੰ ਨਹੀਂ ਬਾਈ, ਇਹਨਾਂ ਦਾ ਨਵੇਂ ਦੇਖੇ ਨੇ ਸਾਰੇ ਚਿਹਰੇ ਤੁਹਾਡੇ।
ਨੂੰ ਘਰੋਂ ਨਹੀਂ ਚੱਕ ਕੇ ਲੈ ਕੇ ਆਉਂਦੇ, ਤੁਹਾਡੀ ਦੁਕਾਨ ਤੇ ਜਾ ਕੇ ਕਹਿ ਰਹੇ ਆ। ਜਿਹੜਾ ਉਰੇ ਆਊਗਾ, ਅਸੀਂ ਤਾਂ ਜੇ ਕੋਈ ਗਲਤ ਆਉਣ ਤਾਂ ਉਹ ਕਰਾਂਗੇ।
ਬਸ ਬੇਨਤੀ ਆ ਤੁਹਾਨੂੰ, ਬੇਨਤੀ ਇੱਕ ਵਾਰ ਸਮਝਾਤਾ, ਨਹੀਂ ਸਮਝਦਾ ਹੈਗਾ, ਅਸੀਂ ਬੈਠੇ ਹਾਂ, ਅਸੀਂ ਆਪਣਾ ਬੰਦਾ ਆਪ ਸਮਝਾਵਾਂਗੇ।
ਸਾਡੇ ਕੋਲ ਤੁਸੀਂ ਵੀ ਜਾਣਦੇ ਹੋ ਮੈਨੂੰ, ਮੈਂ ਦੇਖੇ ਵੀ ਆ, ਢੀਂਡਸਾ ਸਾਹਿਬ ਹੁਣ ਸਾਰੇ ਆਉਂਦੇ ਮੇਰੇ ਕੋਲ, ਵਿਜੇ ਵੀ, ਵਿਜੇ ਸਰ ਵੀ ਆਉਂਦਾ ਮੇਰੇ ਕੋਲ, ਸਾਰੇ ਆਉਂਦੇ ਨੇ।
ਇਹ ਮੁੰਡੇ ਤਿੰਨ ਚੜੇ ਹੋਏ ਸੀ ਬਗੈਰ ਨੰਬਰ ਪਲੇਟਾਂ ਤੋਂ, ਤਿੰਨ ਚੜੇ ਹੋਏ,
ਦੱਸ, ਇਹ ਤਿੰਨੇ ਜਣੇ ਸੀ।
ਇਹ ਇਹਨਾਂ ਦੀ ਗਲਤੀ ਆ।
ਤਿੰਨ ਚੜੇ ਹੋਏ ਸੀ ਬਗੈਰ ਨੰਬਰ ਪਲੇਟਾਂ ਤੋਂ।
ਚੁੱਪ, ਬੋਲਣਾ ਨਹੀਂ।
ਹਾਂ
ਤਿੰਨ ਚੜੇ ਹੋਏ ਦੀ ਗਲਤੀ ਆ, ਗਲਤੀ ਮੰਨਣੀ ਆ ਜਿਹੜੀ ਗਲਤੀ ਆ, ਸਿੱਧੀ ਗੱਲ ਆ।
ਹਾਂ, ਉਹ ਆਹ ਕੈਮਰਾ ਲੱਗ ਆ ਉੱਥੇ ਖੜੇ ਸੀ ਤਿੰਨੇ।
ਬੈਠੇ ਸੀ ਨਾਲੇ ਨਾ ਬੈਠੇ ਸੀ। ਮੋਟਰਸਾਈਕਲ ਚੱਕੋ, ਚਲੋ ਘਰ ਨੂੰ ਆਪਣਾ। ਇਹਨੂੰ ਆਪਣੇ ਨੰਬਰ ਪਲੇਟਾਂ ਲਵਾਓ।
ਨਹੀਂ ਨਹੀਂ, ਇਹ ਨਹੀਂ ਜਾਣਾ ਹੈਗਾ, ਇਹ ਤਾਂ ਚਲਾਨ ਹੋਇਆ।
ਇਹਦਾ ਵੀ ਨਾਲ ਮਾਰ ਦੋ।
ਇਹਦਾ ਚਲਾਨ ਹੋਇਆ, ਚਲਾਨ ਤੋਂ ਬਗੈਰ ਨਹੀਂ ਅਸੀਂ।
ਆਰਸੀ ਦਿਖਾਓ ਆਪਣੀ, ਚਲਾਨ ਲਓ ਸਰ ਤੋਂ, ਆਪਣਾ ਚਲਾਨ ਭਰਾਓ
ਆਪਣੀ ਆਰਸੀ ਦੇ ਦੇ ਜਾ, ਮੋਟਰਸਾਈਕਲ ਲੈ ਜਾ, ਠੀਕ ਆ।
ਬਸ। ਬਾਕੀ ਤੋਂ ਬੇਨਤੀ ਆ ਤੁਹਾਨੂੰ,
ਪਤਾ ਕੀ ਗੱਲ ਹੈ, ਇਹ ਕੋਈ
ਇਹ ਬਾਬਾ ਇਹਦੇ
ਲੜਨ ਨਹੀਂ ਆਏ
ਬਹੁਤਾ ਵੱਡਾ ਮਸਲਾ ਨਹੀਂ ਹੈਗਾ ਜਿਹੜਾ ਤੁਸੀਂ ਰੌਲਾ ਪਾਉਣ ਲੱਗੇ ਆ।
ਬਾਣਾ, ਮੇਰੀ ਗੱਲ ਸੁਣ, ਇਹਦੇ ਬਾਣਾ ਹੈਗਾ। ਮੰਨ ਲਓ ਤੁਸੀਂ ਬਾਣੇ ਦੀ ਗੱਲ ਕਰਦੇ ਹੋ, ਇਹਦੇ ਹੈਗਾ।
ਇਹ ਤਾਂ ਮਸਲਾ ਹੈ ਹੀ ਨਹੀਂ ਐਡਾ।
ਉਦਣ ਆ
ਰੌਲਾ ਤਾਂ ਪਾਉਣਾ ਹੀ ਨਹੀਂ
ਹੋਰ ਕੀ
ਮੁੰਡੇ ਦੇ ਹੈਗਾ ਸੀ।
ਰੌਲਾ। ਮੈਂ ਇਹਨੂੰ ਪਹਿਲਾਂ ਕਿਹਾ, ਮੈਂ ਕਿਹਾ ਤੇਰੀ ਗਲਤੀ ਆ, ਉਹ ਗੱਲ ਵੱਖਰੀ ਆ। ਆ ਮੈਨੂੰ ਉੱਠ ਕੇ ਕਹਿੰਦਾ ਤੈਂ ਮੈਨੂੰ
ਤੇ ਐਂ ਤਾਂ ਜਣਾ ਕਹਣਾ ਅਸੀਂ ਮੰਨ ਲਾ ਨਹੀਂ ਘੇਰਦੇ, ਉਰੇ ਕੁੜੀਆਂ ਨੂੰ ਛੁੱਟੀ ਹੁੰਦੀ ਆ, ਉਹ ਜਾ ਕੇ ਦੇਖਿਆ
ਇਹ ਪਤਾ ਹੀ ਹੈ, ਨਹੀਂ ਗਰਮ ਹੋਣ ਦਾ ਕੋਈ ਮਤਲਬ ਨਹੀਂ।
ਯਾਰ ਮੇਰਾ
ਕੁੜੀਆਂ
ਜੋ ਜਿੱਦਾਂ
ਨੰਬਰ ਲੈ ਲੈ, ਜਿਹੜਾ ਭੈਣ ਚੋਦਾ ਉਹ ਤੇਰੇ ਸਾਹਮਣੇ ਕੁੱਟ ਲਾਉਂਗਾ ਮੈਂ, ਜਿਹੜਾ ਮਰਜ਼ੀ ਹੋਵੇ, ਸਾਨੂੰ ਕਿਸੇ ਦਾ ਡਰ ਨਹੀਂਗਾ। ਸਾਡਾ ਨੰਬਰ ਲੈ ਲੈ, ਜੇ ਸਾਡਾ ਵੀ ਸਿੰਘ ਕੋਈ ਗਲਤੀ ਕਰਦਾ ਮੈਨੂੰ ਇੱਕ ਵਾਰ ਦੱਸ ਦੀ, ਡਿੱਗੀ ਖਾਲੀ ਹੋਵੇ ਮੈਂ ਸਾਲਾ ਵਿੱਚ ਪਾੜ ਕੇ ਕੁੱਟੂ ਭੈਣ ਚੋਦ ਨੂੰ, ਜਿਹੜਾ ਮਰਜ਼ੀ ਹੋਵੇ।
ਅਸੀਂ ਤਾਂ ਪਹਿਲੀ ਗੱਲ ਤਾਂ ਅਸੀਂ ਰੋਕਦੇ ਨਹੀਂ ਸਿੰਘਾਂ ਨੂੰ, ਜੇ ਕੋਈ ਰੋਕ ਵੀ ਲਿਆ ਉਹ ਵੀ ਗਲਤੀ ਜਿਹੜਾ ਕਰਦਾ ਹੋਊ ਉਹ ਵੀ ਰੋਕ।
ਉਹ ਮੈਂ ਵੀਰ ਨੂੰ ਕਹਿ ਕੇ ਹਟਿਆ, ਮੈਂ ਮੈਨੂੰ ਨਹੀਂ ਕਦੇ ਹੱਥ ਦਿੱਤਾ ਹੈਗਾ, ਮੈਂ ਇਹਨਾਂ ਨੂੰ ਵੀ ਘੂਰਿਆ, ਪਰ ਇੱਕ ਆਹ ਗੱਲ ਮੇਰੇ ਚੁਭੀ ਆ ਵੀ ਸਿੰਘ ਆਸ਼ਕੀ ਕਰਦੇ ਆ, ਇਹ ਗੱਲ
ਤੇ ਤੂੰ ਇਹਨਾਂ ਨੂੰ ਸਮਝਾਉਣਾ ਯਾਰ ਕੀ ਆ ਇਹਨਾਂ ਉਦਣ ਇਹਨੇ ਤੁਹਾਡੇ ਕੋਲ ਗੱਲ
ਉਹ ਇਹ ਤਾਂ ਗੱਲ ਬਣਾਉਣ ਦੀ
ਇਹਨੂੰ ਕਿਹਾ
ਕਹੀ ਉਦਣ ਕਿਹਾ ਨਹੀਂ ਨਹੀਂ, ਤੁਸੀਂ ਉਦਣ ਕਿਹਾ ਨਹੀਂ ਯਾਰ ਇਹ ਝੂਠ ਬੋਲਦਾ ਇਹਨੂੰ ਸਮਾਂ ਤੇ ਆ ਗਿਆ ਵੀ ਤੂੰ ਊੜਾ ਆੜਾ ਇਹਦਾ ਸੁਣਾ ਦੇ ਚਲੇ ਜਾ।
ਅੱਗੇ ਤੋਂ ਅੱਗੇ ਜਿੰਨੀ ਮਰਜ਼ੀ ਬਣਾ ਲਓ, ਗੱਲ ਕੋਈ ਮਰਜ਼ੀ ਬਣਾ ਲਓ ਯਾਰ, ਕੋਈ ਨਹੀਂ ਕਰਦਾ,
ਮੈਂ ਮੂੰਹ ਇਹਨੂੰ ਬਾਣੇ ਵਾਲੇ ਨੂੰ ਆਸ਼ਕੀ ਖਬਰਾਂ ਤੋਂ ਵੱਧੇ ਸਤਿਕਾਰ ਕਰਦੇ ਹੋਈਏ ਜੇ ਅਸੀਂ
ਛੱਡੋ ਗੱਲ ਛੱਡੋ, ਬਸ ਤੁਹਾਨੂੰ
ਬਾਕੀ
ਮੰਨ ਲਓ
ਬੇਨਤੀ ਇਹੀ ਆ।
ਗੱਲ ਹੋਰ ਹੈ, ਤੂੰ ਆਇਆ ਸੀ ਵੀਰ ਉਦਣ, ਇਹ ਚਲੋ ਅੱਜ ਤਾਂ ਪੂਰੇ ਬਾਣੇ 'ਚ, ਉਦਣ ਪੂਰੇ ਬਾਣੇ 'ਚ ਨਹੀਂ ਸੀਗਾ, ਮੀਡੀਅਮ ਜਿਹਾ ਸੀਗਾ। ਤੇ ਇਹਨੂੰ ਕਿਹਾ ਚਲੋ ਊੜਾ ਆੜਾ ਹੀ ਸੁਣਾ ਦੇ, ਊੜਾ ਆੜਾ ਨਹੀਂ ਸੁਣਾ ਹੋਇਆ।
ਤੈਨੂੰ ਇਹ।
Tejinder Singh, SI traffic incharge Samrala.
ਕੀ ਹੋਈ ਕੀ ਘਟਨਾ ਨੇ?
ਇੱਕ ਆ ਮੋਟਰਸਾਈਕਲ ਸੀਗਾ, ਆ ਸਾਹਮਣੇ ਖੜਾ ਹੈ, ਵਿਦਆਊਟ ਨੰਬਰ ਪਲੇਟ ਸੀਗਾ। ਇਹਦੇ ਤਿੰਨ ਜਣੇ ਚੜੇ ਆਉਂਦੇ ਸੀ। ਅਸੀਂ ਇਹਨਾਂ ਦਾ ਰੋਕਿਆ ਤੇ ਇਹਨਾਂ ਦੇ ਕਾਗਜ਼ ਪੱਤਰ ਚੈੱਕ ਕੀਤੇ, ਜਿਨ੍ਹਾਂ ਕੋਲ ਕਾਗਜ਼ ਪੱਤਰ ਬਿਲਕੁਲ ਨਹੀਂ ਸੀਗੇ, ਤੇ ਇਸ ਦਾ ਅਸੀਂ ਵਿਦਆਊਟ ਨੰਬਰ ਪਲੇਟ ਚਲਾਨ ਕਰਤਾ। ਤੇ ਉਹਨੂੰ ਪੁੱਛਿਆ ਵੀ ਆਰਸੀ ਬਾਰੇ, ਉਹ ਕਹਿੰਦਾ ਆਰਸੀ ਘਰ ਪਈ ਹੈ। ਉਹਨੂੰ ਟਾਈਮ ਦਿੱਤਾ ਵੀ ਚਲੋ ਤੂੰ 5-10 ਮਿੰਟ ਦੇ ਵਿੱਚ ਵਿੱਚ ਆਪਣੀ ਆਰਸੀ ਲੈ ਆ, ਤੇਰਾ ਮੋਟਰਸਾਈਕਲ ਭੇਜ ਦਾਂਗੇ। ਉਹਨਾਂ ਅੱਗੇ ਜਾ ਕੇ ਆਪਣੇ ਸਮਰਥਨ ਕੋਈ ਸਿੰਘ ਸੀਗੇ, ਉਹਨਾਂ ਨੂੰ ਇਕੱਠੇ ਕਰਕੇ ਸਾਡੇ ਕੋਲ ਆਏ ਤੇ ਸਾਡੇ ਦੁਆਲੇ ਹੋ ਗਏ ਵੀ ਸਾਡਾ ਨੰਬਰ ਪਲੇਟ ਦਾ ਚਲਾਨ ਕਿਉਂ ਕੀਤਾ ਜੀ, ਤੇ ਸਾਡੇ ਸਿੰਘਾਂ ਨੂੰ ਕਿਉਂ ਰੋਕਦੇ ਹੋ ਤੁਸੀਂ, ਸਾਡੇ ਸਿੰਘਾਂ ਨੂੰ ਨਾ ਰੋਕਿਆ ਜਾਵੇ। ਅਸੀਂ ਤਾਂ ਅੱਗਿਓਂ ਇਹੀ ਕਿਹਾ ਵੀ ਭਾਈ ਕਾਨੂੰਨ ਸਾਰਿਆਂ ਲਈ ਇੱਕੋ ਜਿਹਾ, ਪੇਪਰ ਚੈੱਕ ਵੀ ਕਰਨੇ, ਜਿਹਦੇ ਕੋਲ ਨਹੀਂ ਪੇਪਰ ਹੋਏ ਉਹਦਾ ਚਲਾਨ ਕੱਟਿਆ ਜਾਊਗਾ, ਕਾਨੂੰਨੀ ਕਾਰਵਾਈ ਹੋਊ।
ਕੀ ਹੁਣ ਤੁਹਾਡੇ ਵੱਲੋਂ ਮੋਟਰਸਾਈਕਲ ਮੋੜ ਦਿੱਤਾ ਹੈ ਜੀ?
ਇਹਦਾ ਅਜੇ ਫਿਲਹਾਲ ਚਲਾਨ ਕੀਤਾ ਵਿਦਆਊਟ ਨੰਬਰ ਪਲੇਟ, ਇਹਦੀ ਆਰਸੀ। ਹਾਂਜੀ, ਤਿੰਨ ਜਣੇ ਚੜੇ ਸੀ।
ਤੇ ਕਿੰਨੇ ਜਣੇ ਸੀ ਮੋਟਰਸਾਈਕਲ? ਤੇ ਹੁਣ ਤੁਹਾਨੂੰ ਕੀ ਇਹ ਸਿੱਧਾ ਹੋ
ਸਿੰਘਾਂ ਵੱਲੋਂ ਤਾਂ ਇਹੀ ਹੈ, ਕਹਿੰਦੇ ਆਰਸੀ ਅਸੀਂ ਦੇ ਦਿੰਦੇ ਹਾਂ ਤੁਹਾਨੂੰ, ਭਾਈ ਚਲਾਨ ਹੋ ਗਿਆ ਜਿਹੜਾ, ਮੋਟਰਸਾਈਕਲ ਸਾਡਾ ਦੇ ਦਿਓ।
ਤੇ ਹੁਣ ਕਿਵੇਂ ਨਿਬੜੀ ਆ? ਕੋਈ ਗਲਤ ਬੋਲਿਆ?
ਨਹੀਂ, ਗਲਤ ਕੋਈ ਨਹੀਂ ਬੋਲਿਆ। ਗਲਤ ਤਾਂ ਤਾਂ ਬੋਲਣਗੇ ਜੇ ਅਸੀਂ ਕਿਸੇ ਦੇ ਨਾਲ ਗਲਤ ਕਰਾਂਗੇ। ਹਾਂਜੀ, ਉੱਦਾਂ ਜਿਵੇਂ ਕਹਿਣ ਦਾ ਭਾਵ ਸਾਡੇ ਤੇ ਦਬਾਅ ਜ਼ਰੂਰ, ਇਕੱਠੇ ਹੋ ਕੇ ਦਬਾਅ ਪਾਉਣ ਜ਼ਰੂਰ ਆਏ ਸੀਗੇ।
ਕਿ ਤੁਹਾਡੇ ਵੀ ਮੁਲਾਜ਼ਮ ਨੇ ਕਹਿ ਰਹੇ ਸੀ ਨੰਬਰ
ਇਹ ਤਾਂ ਤਾਂ ਦੇਵਾਂਗੇ ਅਸੀਂ ਜੇ ਅਸੀਂ ਗਲਤ ਹੋਵਾਂਗੇ, ਕਿਸੇ ਕਾਨੂੰਨੀ ਕਾਰਵਾਈ ਦੇ ਵਿੱਚ ਰਵਾਂਗੇ।
ਜੀ ਹੁਣ ਉਹ ਆਰਸੀ ਲਿਆ ਕੇ ਮੋਟਰ ਦਿੱਤਾ ਜਾਊਗਾ?
ਮੋਟਰਸਾਈਕਲ ਦਿੱਤਾ ਜਾਊਗਾ, ਆਰਸੀ ਉਹਨਾਂ ਦੀ ਰੱਖ ਲਈ ਦੀ ਜਾਊਗੀ, ਆਪਣਾ ਚਲਾਨ ਭੁਗਤ ਕੇ ਆਪਣਾ।
ਤੁਹਾਡੇ ਮੁਲਾਜ਼ਮ
ਨਾ, ਨੰਬਰ ਪਲੇਟਾਂ ਸਾਡੇ ਹੈਗੀਆਂ ਨੇ ਮੁਲਾਜ਼ਮ ਦੀਆਂ, ਪਰ ਸਿਕਿਉਰਿਟੀ ਨੰਬਰ ਪਲੇਟਾਂ ਨਹੀਂ ਹੈਗੀਆਂ। ਉਹ ਵੀ ਉਹਨਾਂ ਨੇ ਆਪਣੀਆਂ ਸਿਕਿਉਰਿਟੀ ਨੰਬਰ ਪਲੇਟਾਂ ਦਾ ਕੁਝ ਥੋੜ੍ਹਾ ਜਿਹਾ ਰੌਲਾ ਚੱਲ ਪਿਆ ਸੀ, ਇਸ ਕਰਕੇ ਥੋੜ੍ਹਾ ਜਿਹਾ ਰੁਕ ਗਿਆ ਸੀਗਾ ਜੀ।
ਉਹਨਾਂ ਦਾ ਚਲਾਨ ਕਰੋਗੇ?
ਨਹੀਂ, ਉਹਦੀ ਨੰਬਰ ਪਲੇਟਾਂ ਲੱਗੀਆਂ ਹੋਈਆਂ ਨੇ ਤੇ ਨੰਬਰ ਪਲੇਟਾਂ ਭਰਾਈਆਂ ਹੋਈਆਂ, ਮੇਰੀ ਰਸੀਦ ਹੈਗੀ ਉਹਨਾਂ ਕੋਲ। ਹਾਂਜੀ, ਇਹ ਨਾ ਨੰਬਰ ਪਲੇਟਾਂ ਜੋ ਨੇ, ਇਹ ਇੱਕਦਮ ਨਹੀਂ ਲੱਗਦੀਆਂ, ਇਹਨਾਂ ਨੂੰ 3-4 ਮਹੀਨੇ ਲੱਗ ਜਾਂਦਾ ਟਾਈਮ, ਥੋੜ੍ਹਾ ਜਿਹਾ ਲੱਗ ਜਾਂਦਾ ਜੀ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਬਾਜ ਸਿੰਘ ਖਾਲਸਾ ਜੀ ਮੇਰਾ ਨਾਮ ਆ। ਦਲ ਪੰਥ ਅਰਬਾ ਖਰਬਾ 96 ਕਰੋੜੀ ਤਰਨਾ ਦਲ, ਬਾਬਾ ਰਾਜਾ ਰਾਜ ਜੀ ਵੱਲੋਂ ਸਮਰਾਲੇ ਦੀ ਜਥੇਦਾਰੀ ਸੌਂਪੀ ਹੋਈ ਹੈ ਸਾਨੂੰ। ਅੱਜ ਅਸੀਂ ਥਾਣੇ ਗਏ ਸੀਗੇ SHO ਸਾਹਿਬ ਕੋਲ ਇਹ ਕੰਪਲੇਂਟ ਦੇਣ ਵੀ ਜੋ ਤੁਹਾਡੇ ਆਪਣੇ ਟ੍ਰੈਫਿਕ ਇੰਚਾਰਜ ਨੇ, ਉਹਨਾਂ ਦੇ ਥੱਲੇ ਜੋ ਵੀ ਕਾਂਸਟੇਬਲ ਆ, ਉਹ ਸਾਡੇ ਸਿੰਘਾਂ ਨੂੰ ਨਜਾਇਜ਼ ਘੇਰ ਰਿਹਾ। ਜਦੋਂ ਪਹਿਲੀ ਵਾਰ ਉਹਨਾਂ ਨੇ ਘੇਰਿਆ, ਅਸੀਂ ਕੁਛ ਨਹੀਂ ਕਿਹਾ ਹੈਗਾ। ਚਲੋ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਚਲਾਨ ਕਰਨਾ, ਚਲਾਨ ਕਰ ਦਿਓ, ਪਰ ਇਹ ਨਾ ਕਹੋ ਵੀ ਸਿੰਘ ਆਸ਼ਕੀ ਕਰਦੇ ਨੇ। ਸਿੰਘਾਂ ਨੇ ਕਦੇ ਆਸ਼ਕੀ ਨਹੀਂ ਕੀਤੇ। ਸਿੰਘਾਂ ਹਰੇਕ ਧੀਆਂ ਭੈਣਾਂ ਨੂੰ ਧੀ ਭੈਣ ਦੀ ਤਰ੍ਹਾਂ ਕਹਿੰਦੇ ਨੇ। ਇਹ ਨਾ ਹੋਵੇ ਵੀ ਸਾਡੇ ਸਿੰਘ ਨੂੰ ਘੇਰ ਕੇ ਤੁਸੀਂ ਕਹੋ ਆਸ਼ਕੀ ਕਰਦੇ ਹੋ, ਐਂ ਕਰਦੇ ਹੋ, ਫਿਰ ਤਾਂ ਸਿੰਘਾਂ ਦਾ ਹੈਗਾ ਹੀ ਆ ਵੀ ਇਕੱਠੇ ਹੋ ਕੇ ਜਾਣਾ ਹੀ ਆ। ਅਸੀਂ ਪੁੱਛਣਾ ਵੀ ਭਾਈ ਸਾਡਾ ਸਿੰਘ ਕਿੱਥੇ ਗਲਤ ਆ। ਜੇ ਸਾਡਾ ਉੱਥੇ ਸਿੰਘ ਗਲਤ ਹੁੰਦਾ, ਅਸੀਂ ਸਿੰਘ ਨੂੰ ਆਪਣੇ ਨੂੰ ਕਹਿੰਦੇ, ਘੂਰਦੇ, ਇਹਨੂੰ ਬੋਲਦੇ ਵੀ ਤੂੰ ਬਾਣਾ ਪਾ ਕੇ ਇਹ ਕੀ ਕਰਦਾ ਹੈ। ਤੇ ਉਹ ਤੋਂ ਬਾਅਦ ਉਹਨਾਂ ਨੇ ਕਿਹਾ, ਬਾਕਸਰ ਮੋਟਰਸਾਈਕਲ ਫੜਿਆ ਸਾਡੇ ਸਿੰਘ ਦਾ। ਅਸੀਂ ਉਹਨਾਂ ਨੂੰ ਕਿਹਾ, ਸੱਤ ਵਚਨ ਜੀ, ਸਾਡੇ ਨੰਬਰ ਪਲੇਟ ਨਹੀਂ ਹੈਗੀ, ਤੁਸੀਂ ਇਹਦਾ ਚਲਾਨ ਕਰ ਦਿਓ। ਉਹ ਕਹਿੰਦੇ ਅਸੀਂ ਚਲਾਨ ਕਰਤਾ, ਆਰਸੀ ਦੇ ਦਿਓ, ਚਲਾਨ ਭੁਗਤ ਲਓ। ਮੈਂ ਜੀ ਠੀਕ ਹੈ, ਸੱਤ ਵਚਨ। ਉੱਥੇ ਹੀ ਇੱਕ ਸਪਲੈਂਡਰ ਨੀਲੇ ਕਲਰ ਦਾ ਮੋਟਰਸਾਈਕਲ ਖੜਾ ਸੀ ਜੋ ਉਹਨਾਂ ਦੇ ਮੁਲਾਜ਼ਮ ਦਾ ਸੀਗਾ। ਤੇ ਅਸੀਂ ਉਹਨਾਂ ਨੂੰ ਇਹ ਵੀ ਬੇਨਤੀ ਕੀਤੀ ਆ ਵੀ ਤੁਸੀਂ ਇਹ ਜਿਹੜੀ ਨੰਬਰ ਪਲੇਟ ਆ, ਹਾਈ ਸਿਕਿਉਰਿਟੀ ਸਰਕਾਰ ਨੇ ਕਿਹਾ ਹੋਇਆ, ਸਾਡੇ ਬਕਾਇਦਾ ਗੱਡੀਆਂ ਮੋਟਰਸਾਈਕਲਾਂ ਤੇ ਹਾਈ ਸਿਕਿਉਰਿਟੀ ਨੰਬਰ ਪਲੇਟ ਲੱਗੀ ਹੋਈ ਆ, ਤੇ ਅਸੀਂ ਕਿਹਾ ਇਹ ਤੁਹਾਨੂੰ ਵੀ ਲਵਾਉਣੀ ਚਾਹੀਦੀ ਆ ਵੀ ਤੁਸੀਂ ਇਹ ਮੋਟਰਸਾਈਕਲ ਦਾ ਵੀ ਚਲਾਨ ਕਰੋ। ASI ਸਾਹਿਬ ਨੇ ਵਿਸ਼ਵਾਸ ਦਿਵਾਇਆ ਸਾਨੂੰ, ਉਹ ਕਹਿੰਦੇ ਅਸੀਂ ਖੁਦ ਇਹ ਮੋਟਰਸਾਈਕਲ ਦਾ ਚਲਾਨ ਕਰਾਂਗੇ, ਜਦੋਂ ਅਸੀਂ ਤੁਹਾਡੇ ਦਾ ਕੀਤਾ ਤਾਂ ਅਸੀਂ ਆਪਣੀ ਗਲਤੀ ਵੀ ਮੰਨਾਂਗੇ। ਤਾਂ ਉਹਨਾਂ ਨੇ ਆਪਣੇ ਮੋਟਰਸਾਈਕਲ ਦਾ ਚਲਾਨ ਕੀਤਾ ਤੇ ਸਾਡੇ ਨਾਲ ਸਹਿਮਤੀ ਪ੍ਰਗਟਾਈ। ਅੱਗੇ ਤੋਂ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਹੈ, ਸਾਡਾ ਕੋਈ ਵੀ ਸਿੰਘ ਜੇ ਗਲਤੀ ਕਰਦਾ ਆ, ਤੁਸੀਂ ਸਾਡਾ ਨੰਬਰ ਲਓ, ਅਸੀਂ ਤੁਹਾਡਾ ਨੰਬਰ ਲੈ ਲੈਂਦੇ ਹਾਂ, ਤੁਸੀਂ ਸਾਡਾ ਨਾਂ ਲਓ, ਅਸੀਂ ਤੁਹਾਨੂੰ ਫੋਨ ਕਰ ਦਿੰਦੇ ਹਾਂ ਵੀ ਭਾਈ ਸਾਨੂੰ ਦੱਸੋ ਸਾਡਾ ਕੋਈ ਸਿੰਘ ਗਲਤੀ ਕਰਦਾ ਆ, ਅਸੀਂ ਆਪਣੇ ਸਿੰਘ ਨੂੰ ਅਸੀਂ ਆਪ ਘੂਰਨ ਦੇ ਹੱਕਦਾਰ ਹਾਂ। ਸਾਡੇ ਕੋਲ ਕਮ ਸੇ ਕਮ 20 ਤੋਂ 30 ਸਿੰਘ ਨੇ ਜਿਹੜੇ ਸਾਡੇ ਆਸ-ਪਾਸ ਸਮਰਾਲੇ ਰਹਿੰਦੇ ਨੇ। ਹੁਣ ਸਾਡੇ ਕੋਲ ਇਹ ਤਾਂ ਹੈ ਨਹੀਂ ਵੀ ਅਸੀਂ ਆਸ਼ਕੀਆਂ ਹੀ ਕਰਨੀਆਂ ਨੇ, ਸਿੰਘਾਂ ਦੇ ਕੰਮ ਨੇ। ਤਾਂ ਸਾਡੇ ਵੀਰ ਜੀ ਨੇ ਵੱਡੇ, ਇਹਨਾਂ ਦੀ ਸਿੰਘ ਬੇਕਰੀ ਆ, ਇਹਨਾਂ ਨੇ ਬੱਸ ਸਟੈਂਡ ਜਾਣਾ ਹੁੰਦਾ ਆਪਣਾ, ਇਹਨਾਂ ਨੇ ਖਮਾਣੋ ਕੋਈ ਚੰਡੀਗੜ੍ਹ ਕਿਤੇ ਆਪਣਾ ਕੇਕ ਵਗੈਰਾ ਭੇਜਣਾ, ਕੁਛ ਵੀ ਭੇਜਣਾ, ਬੱਸ ਰਾਹੀਂ ਭੇਜ ਰਹੇ ਨੇ। ਇਹਦਾ ਮਤਲਬ ਇਹ ਥੋੜੀ ਵੀ ਇਹ ਆਸ਼ਕੀ ਕਰ ਰਹੇ ਨੇ। ਇਹ ਵੀਰ ਵਿਆਹਿਆ ਹੋਇਆ, ਦੋ ਬੱਚਿਆਂ ਦਾ ਬਾਪ ਹੈ। ਇਹ ਕਹਿਣਾ ਬਹੁਤ ਗਲਤ ਗੱਲ ਆ ਵੀ ਆਸ਼ਕੀ ਕਰਦੇ ਨੇ। ਇਹ ਬੇਨਤੀ ਆ ਸਾਡੀ ਸਰਕਾਰ ਨੂੰ, SHO ਸਾਹਿਬ ਨੂੰ। SHO ਸਾਹਿਬ ਧਰਨੇ ਤੇ ਗਏ ਹੋਏ ਸੀ ਤਾਂ ਕਿ ਸਾਨੂੰ ਮਿਲੇ ਨਹੀਂਗੇ। ASI Tajinder ਸਾਹਿਬ ਸਾਨੂੰ ਮਿਲੇ ਸੀ। ਸਾਡੀ ਬੇਨਤੀ ਆ ਵੀ ਸਿੰਘ ਨੂੰ ਘੇਰੋ, ਅਸੀਂ ਨਹੀਂ ਕਹਿੰਦੇ, ਜਿਹੜਾ ਗਲਤ ਆ ਉਹਦਾ ਚਲਾਨ ਕਰੋ, ਬਖੂਬੀ ਚਲਾਨ ਕਰੋ, ਪਰ ਇਹ ਨਾ ਕਹੋ ਵੀ ਆਸ਼ਕੀ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੋਣਾ।